ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। Government of India, Ministry of Railway ਵੱਲੋਂ C E N number zero ਛੇ ਦੋ ਹਜ਼ਾਰ ਚੌਵੀ ਅਨੁਸਾਰ ਪੋਸਟਾਂ ਪ੍ਰਕਾਸ਼ਿਤ ਕੀਤੀਆਂ ਗਈਆਂ ਹਨ। ਇਹਨਾਂ ਪੋਸਟਾਂ ਲਈ ਪਬਲਿਕ ਨੋਟੀਫਿਕੇਸ਼ਨ ਆਰ ਆਰ ਬੀ ਦੀ ਵੈਬਸਾਈਟ ਉੱਤੇ ਵੀਹ ਨੌ ਦੋ ਹਜ਼ਾਰ ਚੌਵੀ ਨੂੰ ਆਇਆ ਹੈ ਅਤੇ ਇਹਨਾਂ ਪੋਸਟਾਂ ਲਈ ਆਨਲਾਈਨ ਰਜਿਸਟ੍ਰੇਸ਼ਨ ਇੱਕੀ ਨੌ ਦੋ ਹਜ਼ਾਰ ਚੌਵੀ ਤੋਂ ਵੀਹ ਦਸ ਦੋ ਹਜ਼ਾਰ ਚੌਵੀ ਤੱਕ ਦੀ ਹੈ ਅਤੇ ਫੀਸ ਭਰਨ ਦੀ ਆਖਰੀ ਮਿਤੀ ਇੱਕੀ ਦਸ ਦੋ ਹਜ਼ਾਰ ਚੌਵੀ ਨੂੰ ਹੈ। ਜੇਕਰ ਤੁਸੀਂ ਆਪਣੇ ਫਾਰਮ ਵਿੱਚ ਕੋਈ ਮੋਡੀਫਿਕੇਸ਼ਨ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਤੇਈ ਦਸ ਦੋ ਹਜ਼ਾਰ ਚੌਵੀ ਤੋਂ ਇੱਕ ਗਿਆਰਾਂ ਦੋ ਹਜ਼ਾਰ ਚੌਵੀ ਤੱਕ ਕਰ ਸਕਦੇ ਹੋ। ਇਹ ਪੋਸਟਾਂ ਰੇਲਵੇ ਰਿਕਰੂਟਮੈਂਟ ਬੋਰਡ ਵੱਲੋਂ ਕੱਢੀਆਂ ਗਈਆਂ ਹਨ, ਜਿਸ ਵਿੱਚ commercial cum ticket clerk, train clerk ਅਤੇ account clerk cum typist, junior clerk cum typist ਦੀਆਂ ਅਲੱਗ-ਅਲੱਗ ਸਟੇਟ ਵਾਈਜ਼ ਅਸਾਮੀਆਂ ਹਨ। ਡਿਟੇਲ ਵਾਈਜ਼ ਅਸਾਮੀਆਂ ਦੀ ਵਿੱਦਿਅਕ ਯੋਗਤਾ ਇਸ ਤਰ੍ਹਾਂ ਹੈ ਕਿ ਉਮੀਦਵਾਰ ਨੇ ਪਲੱਸ ਟੂ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਉਸ ਦੀ ਉਮਰ ਅਠਾਰਾਂ ਤੋਂ ਤੇਤੀ ਸਾਲ ਤੱਕ ਦੀ ਹੋਣੀ ਚਾਹੀਦੀ ਹੈ। ਟਿਕਟ ਕਲਰਕ ਨੂੰ ਇੱਕੀ ਹਜ਼ਾਰ ਸੱਤ ਸੌ ਅਤੇ ਅਕਾਊਂਟ ਕਲਰਕ ਨੂੰ ਉੱਨੀ ਨੌ ਸੌ, ਜੂਨੀਅਰ ਕਲਰਕ ਕਮ ਟਾਈਪਿਸਟ ਨੂੰ ਉੱਨੀ ਨੌ ਸੌ, ਟ੍ਰੇਨ ਕਲਰਕ ਨੂੰ ਉੱਨੀ ਨੌ ਸੌ ਪੇ ਸਕੇਲ ਦਿੱਤਾ ਜਾਵੇਗਾ। ਜੂਨੀਅਰ ਕਲਰਕ ਕਮ ਟਾਈਪਿਸਟ ਦੀਆਂ ਨੌ ਸੌ ਨੱਬੇ ਅਸਾਮੀਆਂ, ਟ੍ਰੇਨ ਕਲਰਕ ਦੀਆਂ ਬਹੱਤਰ ਅਸਾਮੀਆਂ, ਜਿਸ ਵਿੱਚ ਕੁੱਲ ਅਸਾਮੀਆਂ ਚੌਂਤੀ ਸੌ ਪੰਤਾਲੀ ਹਨ। ਕਮਰਸ਼ੀਅਲ ਕਮ ਟਿਕਟ ਕਲਰਕ ਦੀ ਇਨੀਸ਼ੀਅਲ ਪੇ ਇੱਕੀ ਹਜ਼ਾਰ ਸੱਤ ਸੌ ਨੋਟੀਫਿਕੇਸ਼ਨ ਅਨੁਸਾਰ ਦੱਸੀ ਗਈ ਹੈ ਅਤੇ ਇਸ ਪੋਸਟ ਲਈ ਤੁਹਾਡੀ ਮਿਨੀਮਮ ਵਿੱਦਿਅਕ ਯੋਗਤਾ ਇਸ ਤਰ੍ਹਾਂ ਹੈ ਕਿ ਤੁਸੀਂ ਪਲੱਸ ਟੂ ਪਾਸ ਕੀਤੀ ਹੋਣੀ ਚਾਹੀਦੀ ਹੈ, ਜਿਸ ਵਿੱਚ ਘੱਟੋ ਘੱਟ ਤੁਹਾਡੇ ਪੰਜਾਹ ਪਰਸੈਂਟ ਅੰਕ ਹੋਣੇ ਜ਼ਰੂਰੀ ਹਨ ਅਤੇ S C, S T person ਲਈ ਅਤੇ ex serviceman, person with disability ਲਈ ਪਲੱਸ ਟੂ ਤੋਂ ਵੱਧ ਜੇਕਰ ਵਿੱਦਿਅਕ ਯੋਗਤਾ ਹੈ, ਤਾਂ ਉਹਨਾਂ ਦੀ ਪਲੱਸ ਟੂ ਕੁਆਲੀਫਾਈ ਨੇਚਰ ਵਿੱਚ ਪਾਸ ਕੀਤੀ ਹੋਣੀ ਚਾਹੀਦੀ ਹੈ। ਪੰਜਾਹ ਪਰਸੈਂਟ ਵਾਲੀ ਐਸ ਸੀ, ਐਸ ਟੀ ਲਈ ਸ਼ਰਤ ਨਹੀਂ ਹੈ, ਜੇਕਰ ਉਹਨਾਂ ਨੇ ਕੋਈ ਉੱਚ ਵਿੱਦਿਆ ਪ੍ਰਾਪਤ ਕੀਤੀ ਹੋਈ ਹੈ। ਇਸੇ ਤਰ੍ਹਾਂ ਅਕਾਊਂਟ ਕਲਰਕ ਕਮ ਟਾਈਪਿਸਟ ਦੀ ਇਨੀਸ਼ੀਅਲ ਪੇ ਉੱਨੀ ਹਜ਼ਾਰ ਨੌ ਸੌ ਰੱਖੀ ਗਈ ਹੈ ਅਤੇ ਇਸ ਦੀ ਵਿੱਦਿਅਕ ਯੋਗਤਾ ਪਲੱਸ ਟੂ ਪਾਸ ਪੰਜਾਹ ਪਰਸੈਂਟ ਤੋਂ ਘੱਟ ਨਹੀਂ ਕੀਤੀ ਹੋਣੀ ਚਾਹੀਦੀ। ਐਕਸ ਸਰਵਿਸਮੈਨ, ਐਸ ਸੀ, ਐਸ ਟੀ ਅਤੇ ਪਰਸਨ ਵਿਦ ਡਿਸੇਬਿਲਟੀ ਨੂੰ ਜੇਕਰ ਉਹਨਾਂ ਨੇ ਪਲੱਸ ਟੂ ਤੋਂ ਕੋਈ ਹਾਈਅਰ ਐਜੂਕੇਸ਼ਨ ਪਾਸ ਕੀਤੀ ਹੈ, ਤਾਂ ਉਹਨਾਂ ਦੀ ਪਲੱਸ ਟੂ ਵਿੱਚ ਪੰਜਾਹ ਪਰਸੈਂਟ ਅੰਕ ਪ੍ਰਾਪਤ ਹੋਣੇ ਜ਼ਰੂਰੀ ਨਹੀਂ ਹਨ। ਇਸ ਪੋਸਟ ਲਈ ਤੁਹਾਡਾ ਟਾਈਪਿੰਗ ਟੈਸਟ ਲਿਆ ਜਾਵੇਗਾ। ਇੰਗਲਿਸ਼ ਜਾਂ ਹਿੰਦੀ ਵਿੱਚ ਤੁਹਾਨੂੰ ਟਾਈਪਿੰਗ ਟੈਸਟ ਪਾਸ ਕਰਨਾ ਹੋਵੇਗਾ।
ਜੂਨੀਅਰ ਕਲਰਕ ਕਮ ਟਾਈਪਿਸਟ ਦੀ ਇਨੀਸ਼ੀਅਲ ਪੇ ਉੱਨੀ ਹਜ਼ਾਰ ਨੌਂ ਸੌ ਰੱਖੀ ਗਈ ਹੈ, ਜਿਸ ਵਿੱਚ ਤੁਸੀਂ ਪਲੱਸ ਟੂ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਪੰਜਾਹ ਪਰਸੈਂਟ ਅੰਕ ਪ੍ਰਾਪਤ ਕੀਤੇ ਹੋਣੇ ਚਾਹੀਦੇ ਹਨ। S C, S T, person with disability ਅਤੇ ਐਕਸ ਸਰਵਿਸਮੈਨ ਨੇ ਜੇਕਰ ਕੋਈ ਹਾਇਰ ਕੁਆਲੀਫਿਕੇਸ਼ਨ ਪਾਸ ਕੀਤੀ ਹੈ ਤਾਂ ਉਹਨਾਂ ਨੂੰ ਲਈ ਪੰਜਾਹ ਪਰਸੈਂਟ ਅੰਕ ਵਾਲੀ ਸ਼ਰਤ ਨਹੀਂ ਹੋਵੇਗੀ। ਇਸ ਪੋਸਟ ਲਈ ਵੀ ਤੁਹਾਡਾ ਇੰਗਲਿਸ਼ ਜਾਂ ਹਿੰਦੀ ਦਾ ਟਾਈਪਿੰਗ ਟੈਸਟ ਲਿਆ ਜਾਵੇਗਾ। ਟ੍ਰੇਨ ਕਲਰਕ ਦੀ ਪੋਸਟ ਲਈ ਇਨੀਸ਼ੀਅਲ ਪੇ ਉੱਨੀ ਹਜ਼ਾਰ ਨੌਂ ਸੌ ਰੱਖੀ ਗਈ ਹੈ ਅਤੇ ਇਸ ਪੋਸਟ ਲਈ ਤੁਸੀਂ ਪਲੱਸ ਟੂ ਪਾਸ ਕੀਤੀ ਹੋਣੀ ਚਾਹੀਦੀ ਹੈ ਅਤੇ ਤੁਹਾਡੇ ਘੱਟੋ ਘੱਟ ਪੰਜਾਹ ਪਰਸੈਂਟ ਅੰਕ ਪ੍ਰਾਪਤ ਕੀਤੇ ਹੋਣੇ ਚਾਹੀਦੇ ਹਨ। ਐਕਸ ਸਰਵਿਸਮੈਨ, ਐਸ ਸੀ, S T ਲਈ ਕੁਆਲੀਫਾਈ ਨੇਚਰ ਵਿੱਚ ਪਲੱਸ ਟੂ ਪਾਸ ਕੀਤੀ ਹੋਣੀ ਚਾਹੀਦੀ ਹੈ, ਜੇਕਰ ਉਹਨਾਂ ਨੇ ਕੋਈ ਹਾਇਰ ਐਜੂਕੇਸ਼ਨ ਪ੍ਰਾਪਤ ਕੀਤੀ ਹੈ। ਇਹਨਾਂ ਸਾਰੀਆਂ ਪੋਸਟਾਂ ਲਈ ਤੁਹਾਡਾ first stage computer based test ਹੋਵੇਗਾ, ਜਿਹੜਾ ਕਿ ਐਮ ਸੀ ਕਿਊ ਟਾਈਪ ਹੋਵੇਗਾ, ਜਿਸ ਵਿੱਚ ਸੌ ਕੁਐਸਚਨ ਆਉਣਗੇ ਅਤੇ ਇਸ ਪੇਪਰ ਵਿੱਚ one third negative marking each wrong question ਦੀ ਹੋਵੇਗੀ। ਜਿਹੜੇ candidate first stage test pass ਕਰਨਗੇ, ਉਹਨਾਂ ਦਾ ਸੈਕੰਡ ਸੀ ਬੀ ਟੀ ਟੈਸਟ ਲਿਆ ਜਾਵੇਗਾ, ਜਿਸ ਵਿੱਚ ਤੁਹਾਨੂੰ ਇੱਕ ਸੌ ਵੀਹ ਕੁਐਸਚਨ ਆਉਣਗੇ ਤੇ ਕੁੱਲ ਸਮਾਂ ਨੱਬੇ ਮਿੰਟ ਦਿੱਤਾ ਜਾਵੇਗਾ। ਇਸ ਪੇਪਰ ਵੀ ਵਿੱਚ ਵੀ ਨੈਗੇਟਿਵ ਮਾਰਕਿੰਗ ਹੋਵੇਗੀ ਅਤੇ ਇਸ ਤੋਂ ਬਾਅਦ ਤੁਹਾਡਾ ਟਾਈਪਿੰਗ ਟੈਸਟ ਲਿਆ ਜਾਵੇਗਾ। ਜਿਹੜੀਆਂ ਪੋਸਟਾਂ ਲਈ ਟਾਈਪਿੰਗ ਟੈਸਟ ਬਣਦਾ ਹੈ, ਸਿਰਫ ਉਹਨਾਂ ਦਾ ਟਾਈਪਿੰਗ ਟੈਸਟ ਲਿਆ ਜਾਵੇਗਾ, ਜਿਵੇਂ account clerk cum typist, junior clerk cum typist ਦਾ ਟਾਈਪਿੰਗ ਸਕਿੱਲ ਟੈਸਟ ਲਿਆ ਜਾਵੇਗਾ। ਟੈਸਟ ਸਿਰਫ ਕੁਆਲੀਫਾਈ ਨੇਚਰ ਦਾ ਹੋਵੇਗਾ। ਤੁਸੀਂ ਇਹਨਾਂ ਪੋਸਟਾਂ ਨੂੰ ਆਰ ਆਰ ਬੀ ਦੀ ਵੈਬਸਾਈਟ ਤੇ ਜਾ ਕੇ ਹੀ ਅਪਲਾਈ ਕਰ ਸਕਦੇ ਹੋ। ਉਮੀਦਵਾਰਾਂ ਦੀ ਮੈਰਿਟ ਲਿਸਟ ਸੀ ਬੀ ਟੀ ਵਨ ਅਤੇ ਸੀ ਬੀ ਟੀ ਟੂ ਦੇ ਆਧਾਰ ਤੇ ਬਣਾਈ ਜਾਵੇਗੀ। ਸੀ ਬੀ ਟੀ ਵਨ ਅਤੇ ਸੀ ਬੀ ਟੀ ਟੂ ਅਤੇ ਜਿਨ੍ਹਾਂ ਪੋਸਟਾਂ ਲਈ ਟਾਈਪਿੰਗ ਟੈਸਟ ਕੁਆਲੀਫਾਈ ਨੇਚਰ ਦਾ ਰੱਖਿਆ ਗਿਆ ਹੈ, ਇਹ ਸਾਰਾ ਕੁਝ ਪਾਸ ਕਰਨ ਤੋਂ ਬਾਅਦ ਉਮੀਦਵਾਰਾਂ ਦਾ ਡਾਕੂਮੈਂਟ ਵੈਰੀਫਿਕੇਸ਼ਨ ਕੀਤਾ ਜਾਵੇਗਾ ਅਤੇ ਤੁਹਾਡਾ ਮੈਡੀਕਲ ਫਿਟਨੈਸ ਟੈਸਟ ਵੀ ਕੀਤਾ ਜਾਵੇਗਾ। ਇਸ ਤੋਂ ਬਾਅਦ ਫਾਈਨਲ ਮੈਰਿਟ ਲਿਸਟ ਆਰ ਆਰ ਬੀ ਦੀ ਵੈਬਸਾਈਟ ਉੱਤੇ ਅਪਲੋਡ ਕਰ ਦਿੱਤੀ ਜਾਵੇਗੀ। ਜਨਰਲ ਕੈਟਾਗਰੀ ਦੇ ਉਮੀਦਵਾਰਾਂ ਲਈ ਪੰਜ ਸੌ ਰੁਪਇਆ ਫੀਸ ਰੱਖੀ ਗਈ ਹੈ। Person with disability, female, transgender, ex serviceman ਅਤੇ ਐਸ ਸੀ, ਐਸ ਟੀ ਮਿਨੋਰਟੀ ਲਈ ਫੀਸ ਦੋ ਸੌ ਪੰਜਾਹ ਰੁਪਏ ਰੱਖੀ ਗਈ ਹੈ। ਆਨਲਾਈਨ ਮੋਡ ਰਾਹੀਂ ਹੀ ਤੁਸੀਂ ਆਪਣੀ ਫੀਸ ਡੈਬਿਟ ਜਾਂ ਕ੍ਰੈਡਿਟ ਕਾਰਡ ਜਾਂ ਅਦਰ ਯੂ ਪੀ ਆਈ ਐਪਸ ਰਾਹੀਂ ਫਿਲ ਕਰ ਸਕਦੇ ਹੋ। ਸਟੇਟ ਅਤੇ ਯੂਟੀ ਵਾਈਜ਼ ਅਸਾਮੀਆਂ ਦੀ ਵੰਡ ਕੈਟਾਗਰੀ ਵਾਈਜ਼ ਕੀਤੀ ਗਈ ਹੈ, ਜਿਵੇਂ ਅਹਿਮਦਾਬਾਦ, ਅਜਮੇਰ, ਬੈਂਗਲੁਰੂ ਅਤੇ ਭੋਪਾਲ, ਭੁਵਨੇਸ਼ਵਰ, ਬਿਲਾਸਪੁਰ, ਚੰਡੀਗੜ੍ਹ। ਚੰਡੀਗੜ੍ਹ ਵਿੱਚ ਜਿਵੇਂ ਟਿਕਟ ਕਲਰਕ ਦੀਆਂ ਕੁੱਲ ਅਸਾਮੀਆਂ ਇਕਾਨਵੇਂ ਹਨ ਅਤੇ ਜਿਸ ਵਿੱਚ S C, ਅਨਰਿਜ਼ਰਵ ਕੈਟਾਗਰੀ, ਐਸ ਟੀ ਅਤੇ O B C ਦੀਆਂ ਅਸਾਮੀਆਂ ਹਨ। ਐਕਸ ਸਰਵਿਸਮੈਨ ਦੀਆਂ ਨੌਂ ਅਸਾਮੀਆਂ ਹਨ। ਇਸੇ ਤਰ੍ਹਾਂ ਸਾਰੀਆਂ ਅਸਾਮੀਆਂ ਮਿਲਾ ਕੇ ਦੋ ਸੌ ਸੰਤਾਲੀ ਅਸਾਮੀਆਂ ਯੂਟੀ ਦੀਆਂ ਬਣਦੀਆਂ ਹਨ। ਉਮੀਦ ਹੈ ਕਿ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਧੰਨਵਾਦ।